ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਟਾਈਮ ਹੋ ਗਿਆ ਜੀ ਸਵੇਰ ਦੇ 5 ਤੇ ਮੈਂ ਚੱਲੀ ਹਾਂ ਜਿੰਮੀ ਨੂੰ ਘੁਮਾਉਣ। ਫਿਰ ਮੈਂ ਆ ਕੇ ਨਹਾਉਣਾ ਵਾ, ਨਹਾ ਕੇ ਫਿਰ ਮੈਂ ਪਾਠ ਕਰਨਾ, ਫਿਰ ਗੁਰਦੁਆਰਾ ਸਾਹਿਬ ਜਾਣਾ। ਲੈ, ਕਿਵੇਂ ਭੱਜ ਲਿਆ ਮੂਹਰੇ ਹੋ ਕੇ। ਚੱਲਦੇ ਹਾਂ, ਚੱਲਦੇ ਹਾਂ, ਰੁਕ ਜਾ। ਬਹੁਤ ਕਾਹਲੀ, ਪਹਿਲਾਂ ਉੱਠਦਾ ਨਹੀਂ ਸੀ। ਚਲ ਚੱਲ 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 ਚੱਲ। ਚੱਲ ਇੱਧਰ, ਇੱਧਰ ਆ ਜਾ। ਡਰਦਾ ਵੀ ਆ ਸਾਰਿਆਂ ਤੋਂ। ਕਾਹਤੋਂ ਡਰਦਾ? ਕੋਈ ਨਹੀਂ ਕੁਛ ਕਹਿੰਦਾ। ਇੱਧਰ ਚੱਲ ਜਿਵੇਂ, ਕਿੱਧਰ ਜਾ ਤੁਰਦਾ ਤੂੰ? ਤੈਨੂੰ ਅਕਲ ਹੈ ਨਹੀਂ? ਭੱਜ ਕੇ ਸਾਈਡਾਂ ਤੇ ਜਾਣਾ। ਚਲੋ ਭੱਜ ਲਓ, ਭੱਜ ਲਓ। ਠਹਿਰ ਜਾ ਵੀ, ਠਹਿਰ ਜਾ। ਹਾਏ ਹਾਏ, ਚੱਲ ਚੱਲ, ਸਿੱਧਾ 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 ਸਿੱਧਾ। ਇੱਧਰ ਆ ਜਾ। ਚੱਲ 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 ਚੱਲ। ਆ ਜਾ, ਆ ਜਾ, ਆ ਜਾ। ਲੈ ਵੀ, ਆ ਗਿਆ ਘਰੇ। ਕੀ ਲੈਣਾ? ਪਾਣੀ। ਚੱਲ ਅੰਦਰ, ਚੱਲ ਆ ਜਾ, ਆ ਜਾ, ਆ ਜਾ। ਉਹ ਆ ਗਿਆ ਬਈ, ਸੈਰ ਕਰਕੇ ਆ ਗਿਆ ਜਿੰਮੂ, ਆ ਗਿਆ ਜਿੰਮੂ, ਕਰਕੇ ਆ ਗਿਆ ਜਿੰਮੂ, ਆਛੀ ਆ ਗਿਆ। ਪਾਣੀ ਪੀਣਾ? ਪਾਣੀ ਪੀ ਲੈ ਹੁਣ। ਹੁਣ ਪਾਣੀ ਪੀ ਕੇ ਇੱਥੇ ਤੱਕ ਪਿਆਸ ਵੀ ਲੱਗ ਜਾਂਦੀ।
ਪਾਣੀ ਪੀਣਾ? ਲੈ ਪਾਣੀ ਦੇ। ਲੈ ਵੀ ਜਿਮੂ ਆ ਗਿਆ। ਥੱਲੇ ਪੈਣ ਲੱਗ ਗਿਆ ਹੁਣ, ਸਰਦੀ ਆ ਗਈ। ਆ ਜਾ ਗੁੱਗੂ, ਆ ਜਾ, ਰੋਟੀ ਖਾਈਏ। ਰੋਟੀ ਖਾਣੀ ਨਹੀਂ? ਆਜੋ, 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 ਭੱਜੋ, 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 ਰੋਟੀ ਖਾਈਏ। ਭੱਜ ਕੇ ਆ ਜਾ, ਆ ਜਾ ਉੱਠ ਕੇ। ਆਜੋ, ਹੁਣ ਸਰਦੀ ਹੋ ਗਈ, ਹੁਣ ਗੱਡੀ ਥੱਲੇ ਪਿਆ ਕਰੂ, ਆ ਜਾ। ਆ ਗਿਆ ਹੁਣ, ਦਰਵਾਜ਼ਾ ਆਪ ਹੀ ਖੋਲ੍ਹਣ ਲੱਗ ਗਿਆ ਸੀ। ਆ ਜਾ, ਆਜੋ, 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 ਰੋਟੀ ਖਾਈਏ। ਚਲੋ, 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 ਚਲੋ। ਹਾਂ, ਰੋਟੀ ਖਾਊਗਾ ਜਿਮੂ। ਟਾਈਮ ਮੈਂ 3:30 ਉੱਠੀ ਸੀ, ਦੁਪਹਿਰੇ ਪਈ ਸੀ ਹੁਣ ਮੈਂ, ਤੇ ਮੈਂ 3:30 ਉੱਠ ਖੜ੍ਹੀ। ਤੇ ਹੁਣ ਧਰੀ ਹੋਈ ਚਾਹ। ਜਿਮੂ। ਲਓ ਜੀ, ਦੁੱਧ ਪਾਤਾ ਮੈਂ। ਜਿਮੀ ਨੂੰ ਸੀ ਗਰਮੀ, ਜਿਮੂ ਵਿਚਾਰਾ ਕਿਵੇਂ ਪਿਆ ਵਾ। ਮੈਂ ਤਾਂ ਬਈ 1 ਵਜੇ ਦੀ ਪਈ ਹਾਂ ਤੇ ਚਾਹ ਹੁਣ 3:30 ਉੱਠੀ ਹਾਂ, 2.5 ਘੰਟੇ ਸੁੱਤੀ ਮੈਂ। ਇੰਨੀ ਨੀਂਦ ਆਉਂਦੀ ਕਦੇ ਕਦੇ ਤਾਂ, ਪਤਾ ਨਹੀਂ ਬੀਪੀ ਵਗੈਰਾ ਲੋ ਹੁੰਦਾ ਜਾਂ ਵੀਕਨੈਸ। ਤੇ ਬੱਦਲ ਹੋਇਆ ਫਿਰਦਾ ਅੱਜ, ਬਾਹਲੀ ਗਰਮੀ ਸੀ ਅੱਜ ਵੀ। ਹੱਦੋਂ ਵੱਧ ਹੀ ਗਰਮੀ ਸੀ। ਲਓ ਜੀ, ਮੈਂ ਤਾਂ ਆਏਂ ਹੁਣ ਉਹ ਉੱਪਰ ਉਹ ਛੋਟੇ ਬਾਲਟੀਆਂ ਬੱਠਲ ਤੇ ਰੱਖੇ ਜਾਣਗੇ, ਜਿਹੜੇ ਵੱਡੇ ਸਾਗ ਵਾਲੇ ਉਹ ਨਹੀਂ ਰੱਖੇ ਜਾਣੇ, ਉਹ ਵਿੱਚ ਸਾਗ ਲਾਏ ਹੋਏ ਤੇ ਮੀਂਹ ਪੈ ਕੇ ਕਿਤੇ ਮਿੱਟੀ ਜਿਹੀ ਨਾ ਸਾਰੀ ਜਾਵੇ। ਆਪਾਂ ਖਾਂਦੇ ਚਾਹ ਨਾਲ ਭੁਜੀਆ। ਜਿਮੂ ਭੱਜ ਗਿਆ। ਲਓ ਜੀ, ਆਪਾਂ ਪੀਂਦੇ ਚਾਹ, ਚਾਹ ਬਣ ਗਈ, ਭੁਜੀਆ। ਜਿੰਮਾ ਕੀ ਖਾਂਦਾ? ਬਿਸਕੁਟ ਖਾ ਲਾ, ਖਾ ਲਾ। ਜਿੰਮੂ ਨੂੰ ਭੁੱਖ ਲੱਗੀ ਤੇ, ਜਿੰਮੀ ਨੂੰ ਭੁੱਖ ਲੱਗੀ ਜੀ, ਖਾ ਲਾ, ਜਲਦੀ ਖਾ ਲਾ, ਫਿਰ ਆਪਾਂ ਉੱਪਰ ਜਾਣਾ ਵਾ। ਲੈ।
ਉੱਪਰ ਪਾਣੀ ਪਾ ਕੇ ਆਉਣਾ, ਜਿਹੜੇ ਸਬਜ਼ੀਆਂ, ਸਾਗ ਜੋ ਪਾਲਕ, ਮੇਥੀ ਲਾਈ। ਜਲਦੀ ਜਲਦੀ ਖਾ ਲਾ, ਜਲਦੀ, ਫਿਰ ਉੱਪਰ ਚੱਲਾਂਗੇ, ਫਿਰ ਭੱਜੇਂਗਾ ਤੂੰ ਮੰਗਣਾ ਹੀ। ਹੂੰ ਭੁੱਖ ਲੱਗੀ ਵਿਚਾਰੀ ਨੂੰ। 5 ਵੱਜ ਗਏ। ਲਓ, ਚਲੋ ਜੀ, ਉੱਪਰ ਚੱਲ ਗਏ, ਉੱਪਰ ਚਲੋ, ਚੱਲ ਗਏ। ਲਓ ਚਲੋ ਜੀ, ਚੱਲ ਗਏ ਉੱਪਰ। ਜਿਮਨੇ, ਚਲੋ ਉੱਪਰ ਚੱਲ ਗਏ। ਮੈਂ ਇਸ ਵੀ ਉੱਧਰ ਜਾਣਾ। ਚੱਲ, ਇਹ ਕਰਦਾ ਛਿੱਤਰ ਪੈਣਗੇ। ਆ ਜਾ, ਆ ਜਾ, ਆ ਜਾ ਜਿਮੂ ਓਏ, ਉਰੇ ਆ ਜਾ, ਇੱਧਰ ਇੱਧਰ ਆ। ਸੁਣਦਾ ਨਹੀਂ? ਠਹਿਰ ਜਾ, ਆ ਗਈ ਫਿਰ ਮੈਂ, ਆ ਗਈ, ਆ ਗਈ, ਆ ਗਈ। ਚੱਲ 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 ਚੱਲ, ਆ ਜਾ, ਆ ਜਾ, ਆ ਜਾ, ਉਰੇ ਆ ਜਾ। ਉਹ ਫਿਰਦੀ ਹੈ। ਓਏ ਜਿੰਮੇ, ਲਓ ਜੀ, ਆ ਗਏ ਆਪਾਂ ਉੱਪਰ। ਆ ਇਹਦੇ ਹੋ ਗਏ, ਉਹਦੇ ਲਾਏ ਹੋਏ ਆ ਬੈਂਗਣੀ ਦੇ। ਚੱਲ ਪਿਆ। ਮੈਂ ਭਲਾ ਕਿਉਂ ਬੈਠਾ? ਕਿਉਂਕਿ ਮੈਂ ਨਾ ਆਹ ਆਲੂ ਕੱਟ ਰਹੀ ਸੀ ਤੇ ਆਲੂ ਇਹਦੇ ਹੈਗੇ ਫੇਵਰੇਟ, ਤੇ ਹੁਣ ਆਲੂ ਮੰਗਦਾ। ਆਲੂ ਲੈਣਾ? ਦੇ ਦੇ, 2 ਮਿੰਟ ਰੁਕ ਜਾ। ਜਿੰਮੇ ਦਾ ਫੇਵਰੇਟ ਹੈ ਕੱਚਾ ਆਲੂ, ਪੱਕਾ ਹੋਵੇ, ਕੱਚਾ ਹੋਵੇ। ਲੈ ਫੜ। ਓਏ, ਡਿੱਗ ਪਿਆ। ਚੱਲ ਕੋਈ ਨੀ, ਹੱਥ 'ਚ ਛੁੱਟ ਗਿਆ। ਚੱਲ ਕੋਈ ਨੀ, ਚਲੋ ਬਸ। ਹਾਂ, ਖਾ ਲਿਆ। ਲੋ ਜੀ, ਮੈਂ ਨਾ ਪਿਆਜ਼ ਆਲੂ ਪਾ ਕੇ, ਹਰੀ ਮਿਰਚ, ਅਦਰਕ ਲਸਣ ਪਾ ਕੇ ਨਾ ਸਬਜ਼ੀ ਬਣਾਉਂਦੀ ਨੇ ਹਰੀ ਮਿਰਚ ਦੀ, ਇਹਨੂੰ ਦੁੱਧ ਵਾਲੀ ਕਹਿੰਦੇ ਆ, ਤੇ ਉਹ ਬਣਾਉਣ ਲੱਗੀ ਆ। ਤੇ ਜਿੰਮੂ ਦੇਖੋ ਪਿਆ। ਤੇ ਮੈਂ ਤਾਂ ਨਾ ਪਰਮਾਤਮਾ ਵਿਚਾਰੇ ਨੂੰ ਠੀਕ ਕਰਤੇ ਰਾਜਵੀਰ ਜਵੰਦਾ। ਮੈਂ ਤਾਂ ਸੱਚ ਮੰਨ, ਮੈਂ ਸਾਰੀ ਰਾਤ ਉਹਦੀਆਂ ਉਹ ਦੇਖਦੀ ਰਹੀ। 11 ਵਜੇ ਪਈ ਹਾਂ ਮੈਂ, 11 ਵਜੇ ਤੱਕ ਵੀ ਉਹਦਾ ਵਧੀਆ ਕੋਈ ਆਵੇ ਰਿਸਪੌਂਸ, ਵੀ ਉਹ ਕੁਛ ਕੁ ਠੀਕ ਹੋਵੇ, ਕੁਛ ਕੁ ਬੋਲਣ ਲੱਗ ਗਿਆ, ਕੁਛ ਕੁ ਚੱਲ ਵੀ ਉਹਦੇ ਅੰਗ ਪੈਰ ਹੈ ਨਾ ਚੱਲਣ ਲੱਗ ਜਾਣ। ਤੇ ਪਰ ਆਈਆਂ ਨਾ ਵੀ ਜਿਵੇਂ ਹੁਣ ਇਹ ਬੱਚੇ ਮਾਂ ਪਿਓ ਦੇ ਸਹਾਰੇ ਆ, ਹੈ ਨਾ। ਜਿਹੜੇ ਬੱਚੇ ਮਾਂ ਪਿਓ ਦੀ ਰਿਸਪੈਕਟ ਕਰਦੇ, ਜਿਵੇਂ ਸਿੱਧੂ ਮੂਸੇਵਾਲਾ ਸੀ, ਉਹ ਆਪਦੇ ਮਾਂ ਪਿਓ ਦੀ ਬਹੁਤ ਰਿਸਪੈਕਟ ਕਰਦਾ ਸੀ। ਦੇਖ ਲਓ, ਸਿੱਧੂ ਮੂਸੇਵਾਲਾ ਤਾਂ ਕਹਿੰਦੇ ਇੰਨਾ ਸੀਗਾ ਸਾਰਾ, 1.5-2 ਕਿੱਲਾ ਜ਼ਮੀਨ ਸੀਗਾ, ਤੇ ਉਹਨੇ 70 75, ਪਤਾ ਨਹੀਂ ਜ਼ਿਆਦਾ ਹੀ ਹੋਣੀ ਆ ਬਣਾਈ ਜ਼ਮੀਨ, ਹੈ ਨਾ। ਤੇ ਇਹੋ ਜਿਹਿਆਂ ਜਿਹੜੇ ਬੱਚਿਆਂ ਨੂੰ ਮਾਂ ਪਿਓ ਦੀ ਲੋੜ ਆ, ਹੈ ਨਾ। ਤੇ ਬਾਕੀ ਉਹਦੀ ਗਾਇਕੀ ਵੀ ਬਹੁਤ ਸਾਫ਼ ਸੁਥਰੀ ਸੀ ਮੁੰਡੇ ਦੀ, ਜਵੰਦੇ ਦੀ। ਤੇ ਬਾਕੀ ਕਹਿੰਦੇ ਵੈਸੇ ਵੀ ਠੀਕ ਸੀ ਉੱਦਾਂ। ਪਿੰਡ ਦੇ ਵਿੱਚ ਹਰ ਇੱਕ ਨੂੰ ਬੁਲਾਉਣਾ, ਪਿੰਡ ਦੇ ਨੇ ਅਰਦਾਸਾਂ ਸ਼ੁਰੂ ਕੀਤੀਆਂ ਸਭ ਤੋਂ ਪਹਿਲਾਂ ਪਿੰਡ ਤੋਂ ਹੀ, ਤੇ ਲੋਕ ਬੜੇ ਉਹ, ਮੈਂ ਦੇਖਦੀ ਰਹੀ ਹਾਂ ਸਾਰਾ ਕੁਛ। ਤੇ ਪਰਮਾਤਮਾ ਉਹਨੂੰ ਲੰਬੀ ਉਮਰ ਦੇ, ਸੱਚੇ ਪਾਤਸ਼ਾਹ ਨੂੰ ਠੀਕ ਕਰ ਦੇਵੇ, ਹੈ ਨਾ।
ਮਾਂ ਨੇ ਵੀ ਕਿਹਾ, ਕਹਿੰਦੀ ਪੁੱਤ ਮੈਂ ਤੇਰੇ, ਕਹਿੰਦੇ ਉਹ ਦੱਸ ਰਹੇ ਸੀ ਕੋਈ ਗਾਇਕ ਆਏ ਸੀ ਬਾਹਰ, ਹੁਣੇ ਮੈਂ ਸੁਣ ਕੇ ਹਟੀ ਹਾਂ। ਉਹ ਕਹਿੰਦੀ, ਮਾਂ ਕਹਿੰਦੀ ਪੁੱਤ ਮੈਂ ਤੇਰੇ ਆਸਰੇ ਹੀ ਹਾਂ ਵੀ ਤੂੰ ਠੀਕ ਹੋ ਜਾ। ਤੇ ਕਹਿੰਦੇ ਉਹਦੀਆਂ ਅੱਖਾਂ ਭਰ ਆਇਆ, ਅੱਖਾਂ 'ਚ ਹੰਝੂ ਆਏ ਉਹਦੇ। ਇਹਦਾ ਮਤਲਬ ਵੀ ਡਾਕਟਰ ਕਹਿੰਦੇ ਵੀ ਇਹਨੂੰ ਇਹ ਬਹੁਤ ਵਧੀਆ ਪੋਜ਼ੀਟਿਵ ਇੱਕ ਉਹ ਆ ਵੀ ਉਹ ਸੈੱਟ ਹੋ ਰਿਹਾ, ਇਹਦਾ ਮਤਲਬ ਉਹਨੂੰ ਅੰਦਰੋਂ ਫੀਲਿੰਗ ਹੋਣ ਲੱਗ ਗਈ ਅਤੇ ਆਪਣੇ ਆਪ ਸਾਹ ਵੀ ਲੈਣ ਲੱਗ ਗਿਆ। ਕਹਿੰਦੇ ਚਲੋ ਪਰਮਾਤਮਾ ਸਭ ਦੇ ਬੱਚਿਆਂ ਨੂੰ ਆਪਾਂ ਤਾਂ ਕਹਿੰਦਾ ਤੰਦਰੁਸਤ ਰੱਖੇ, ਪਰ ਜਿਹੜੇ ਬੱਚੇ ਲਾਇਕ ਹੈ ਨਾ, ਪਰਮਾਤਮਾ ਨੂੰ ਪਤਾ ਨਹੀਂ ਕੀ ਉਹਨਾਂ 'ਤੇ, ਹੈ ਨਾ। ਅਤੇ ਪਰ ਲੋਕਾਂ ਨੇ ਅਰਦਾਸਾਂ ਵੀ, ਸਾਰੇ ਪੰਜਾਬ ਨੇ ਅਰਦਾਸਾਂ ਕੀਤੀਆਂ ਉਹਦੇ ਵਾਸਤੇ, ਠੀਕ ਹੋ ਗਿਆ। ਪਰਮਾਤਮਾ ਨੇ ਸੁਣ ਲਈਆਂ ਉਹਦੀਆਂ ਅਤੇ ਸ਼ੁਰੂ ਹੋ ਗਿਆ ਠੀਕ ਹੋਣਾ। ਕਹਿੰਦੇ ਜਿੰਮੂ ਦੇ ਲੋ ਲੇਟੇ ਲਾਉਂਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹੱਦੋਂ ਵੱਧ ਗਰਮੀ ਆ। ਜਾਂ ਤਾਂ ਕੋਈ ਬੱਦਲ ਬੁੱਦਲ ਆਊਗਾ ਜਾਂ ਕੀ ਚੱਕਰ ਹੋਊਗਾ। ਹੁਣ ਉੱਪਰ ਸਬਜ਼ੀ ਸੁਬਜ਼ੀ ਲਾਈ ਹੈ, ਕਿਤੇ ਉਹਦਾ ਹੀ ਨਾ ਕੋਈ ਮਿੱਟੀ ਮੁੱਟੀ ਸਾਰੀ ਨਿਕਲ ਜੇ, ਸਬਜ਼ੀ ਪੱਟੀ ਜਾਵੇ। ਹੁਣ ਦੇਖਦੇ ਹਾਂ, ਇੱਟਾਂ ਰੱਖ ਕੇ ਆਉਂਦੇ ਆਸੇ ਪਾਸੇ। ਜਿੰਮੂ ਪਿਆਜ਼ ਖਾਣਾ? ਘੁੰਮੀ ਕਰਨ ਚੱਲ ਗਈ, ਉਹਦੀ ਸਿਰ ਚੱਕਦੀ ਘੁੰਮੀ ਨੂੰ ਤਾਂ। ਭੋਲੂ ਜਿਹਾ ਦੇਖੋ, ਲੇਟੇ ਮਾਰਦਾ ਰਹਿੰਦਾ ਸਾਰਾ ਦਿਨ। ਜਦੋਂ ਕੁਛ ਮਾੜੀ ਚੀਜ਼ ਖਾ ਲੈਂਦਾ ਨਾ, ਉਦੋਂ ਇਹਨੇ ਲੇਟੇ ਮਾਰਨੇ ਸ਼ੁਰੂ ਕਰ ਦੇਣੇ, ਗੁੱਗੜ ਜਿਹਾ। ਹੁਣ ਮੈਂ ਲਓ ਪਿਆਜ਼ ਕੱਟਦੀ ਹਾਂ, ਪਿਆਜ਼ ਕੱਟ ਕੇ ਫਿਰ ਮੈਂ ਤੜਕਾ ਲਾਉਂਗੀ, ਤੜਕਾ ਲਾ ਕੇ ਸਬਜ਼ੀ ਬਣਾਉਂਗੀ। ਪਤਾ ਨਹੀਂ ਮੈਨੂੰ ਇੰਨੀ ਗਰਮੀ ਆ ਰਹੀ ਹੈ ਕਿ ਵੈਸੇ ਹੀ ਗਰਮੀ ਹੈ, ਬੱਦਲ ਵੀ ਆ ਨਾ। ਲਓ ਜੀ, ਮੈਂ ਧਰਦੀ ਹਾਂ ਸਬਜ਼ੀ, ਠੀਕ ਹੈ। ਤੜਕਾ ਲਾਉਂਦੀ ਮੈਂ ਤੇਲ ਪਾ ਕੇ, ਸਰ੍ਹੋਂ ਦੇ ਤੇਲ ਦਾ ਤੜਕਾ ਲਾਉਂਦੇ ਹੁੰਦੇ ਅਸੀਂ। ਆ ਮੈਂ ਧਰਤੀ ਕੜਾਹੀ, ਠੀਕ ਹੈ। ਹੁਣ ਮੈਂ ਪਾਉਂਦੀ ਤੇਲ। ਪਹਿਲਾਂ ਮੈਂ ਤਾਂ ਪਤਾ ਕੀ ਕਰਦੀ ਹਾਂ, ਪਹਿਲਾਂ ਥੋੜ੍ਹਾ ਜਿਹਾ 2 ਮਿੰਟ ਸਕਿੰਟ ਜਿਹੇ 'ਚ ਨਾ ਮੈਂ ਉਹ ਕਰ ਲੈਂਦੀ ਹਾਂ, ਆਹ ਆਲੂ ਫਰਾਈ ਕਰ ਲੈਂਦੀ, ਕਿਉਂਕਿ ਫਿਰ ਇਹ ਛੇਤੀ ਗਲ ਜਾਂਦੇ ਆ। ਚਲੋ ਜੀ। ਦੋ ਡੱਬੇ ਮੰਗਾਏ ਤਾਂ ਮੈਂ ਚਾਰ ਸੀਗੇ, ਦੋ ਨਾ ਮੈਂ ਲੁਧਿਆਣੇ ਨੂੰਹ ਆਈ ਹੋਈ ਸੀ ਮੇਰੇ ਪੇਕਿਆਂ ਦਾ, ਤੇ ਉੱਥੇ ਉਹਨਾਂ ਕੋਲ ਲੈ ਲਏ, ਉੱਥੇ ਰਹਿ ਗਏ, ਪਤਾ ਨਹੀਂ ਉਹਨਾਂ ਨੇ ਕਿੱਥੇ ਰੱਖ ਰੁੱਖ ਦਿੱਤੇ। ਪੰਜ ਛੇ ਸੀਗੇ, ਦੋ ਲਗਾਈ ਸੀ ਮੈਂ, ਪਤਾ ਨਹੀਂ ਦੋ ਕਿ ਤਿੰਨ, ਪੰਜ ਛੇ ਡੱਬੇ ਆਏ ਸੀਗੇ, ਐਮਾਜ਼ੋਨ ਤੋਂ ਮੰਗਾਏ ਸੀ ਮੈਂ। ਆਹ ਨਾ ਮਾੜਾ ਮੋਟਾ ਕਿਤੇ ਪਾਣੀ ਰਹਿ ਗਿਆ ਹੋਣਾ ਵਿੱਚ, ਐਵੇਂ ਐਂ ਲੱਗ ਜਾਂਦਾ ਪਾਣੀ। ਚਲੋ ਕੋਈ ਗੱਲ ਨੀ। ਲਓ ਜੀ, ਮੈਂ ਪਾਤਾ। ਇਹਦੇ ਵਿੱਚ ਨਾ ਮੈਂ ਅਦਰਕ ਤੇ ਮਿਰਚ ਪਾ ਕੇ ਰੱਖੀ ਹੋਈ ਹੈ ਨਾ, ਉਹ ਮੈਂ ਨਾ ਮਿਰਚਾਂ ਵੈਸੇ ਲਿਫਾਫੇ 'ਚ ਰੱਖ ਲਿਆ ਤੇ ਉਹ 'ਚ ਬਾਸ਼ੀਦਾਰ ਫਿਰ ਮੈਂ ਦੇਖਿਆ ਤਾਂ ਠੀਕ ਹੈ।
ਲਓ ਜੀ, ਆਪਾਂ ਪਿਆਜ਼ ਵੀ ਪਾਤੇ, ਮਿਰਚ ਪਾਤੀ, ਧਨੀਆ, ਉਹ ਸੌਰੀ, ਪਾਤਾ ਆਪਣਾ ਅਦਰਕ, ਪਾਉਂਦੇ ਹਾਂ ਲੂਣ, ਹਲਦੀ, ਜੋ ਰੂਟੀਨ 'ਚ ਆਪਾਂ ਪਾਉਂਦੇ ਹਾਂ ਬਸ, ਜੋ ਮਟੀਰੀਅਲ ਆਪਾਂ ਰੂਟੀਨ 'ਚ ਪਾਉਂਦੇ ਹਾਂ, ਹਲਦੀ, ਮਿਰਚ, ਮਸਾਲਾ ਜੀ। ਅਰਦਾਸ 'ਚ ਦੇਖ ਲਓ ਇੰਨੀ ਤਾਕਤ ਹੈ ਵੀ ਜਿਵੇਂ ਹੁਣ ਜਵੰਦੇ ਵਾਸਤੇ, ਬੇਟੇ ਵਾਸਤੇ ਅਰਦਾਸ ਕੀਤੀ ਲੋ ਸਾਰੇ ਪੰਜਾਬ ਨੇ, ਹੈ ਨਾ, ਜਿੰਨੇ ਵੀ ਉਹਦੇ ਚਾਹੁਣ ਵਾਲੇ ਜੋ, ਹੈ ਨਾ, ਅਤੇ ਦੇਖ ਲਓ ਵੀ ਉਹਨੂੰ ਮੋੜ ਪੈ ਗਿਆ। ਮੈਂ ਤੁਹਾਨੂੰ ਆਪਦੀ ਦੱਸਦੀ ਹਾਂ, ਸਰਦਾਰ ਜੀ ਨਾ ਜਦੋਂ ਇਹਨਾਂ ਨੂੰ ਅਟੈਕ ਹੋਇਆ, ਹੈ ਨਾ, ਰਾਤ ਨੂੰ 11:30, 11:30 ਲੈ ਕੇ ਗਏ ਆ, ਹੈ ਨਾ। ਅਤੇ ਇੱਧਰ ਨਾ ਸਾਡੇ ਮੁੰਡਾ ਹੈ ਅਰਮਾਨ, ਉਹਦੇ ਡੈਡੀ ਸੀਗੇ, ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀ ਐਂ ਕਰਕੇ ਸੀਰੀਅਸ ਕੰਡੀਸ਼ਨ ਹੈ, ਵੀ ਐਂ ਕਰਕੇ ਵੀ ਸਰਦਾਰ ਜੀ ਦੀ, ਅਤੇ ਉਹ ਉਦੋਂ ਹੀ ਆ ਗਏ 5-2 ਮਿੰਟ 'ਚ ਹੀ ਫਟਾਫਟ। 11:30 ਟਾਈਮ ਸੀ, ਵਿਚਾਰੇ ਉਦੋਂ ਹੀ ਉੱਠ ਕੇ ਆ ਗਏ, ਬਠਿੰਡੇ ਲੈ ਗਏ ਅਸੀਂ। ਅੱਛਾ, ਡਾਕਟਰ ਸਾਹਿਬ ਨੇ ਕਹਿ ਤਾ, ਕਹਿੰਦੇ ਵੀ ਤੁਸੀਂ ਕਿਤੇ ਹੋਰ ਲਿਜਾ ਸਕਦੇ ਆ। ਸਵੇਰ ਨੂੰ ਕੇਰਾਂ ਦਾ ਹੱਥ ਪਾ ਲਿਆ, ਹੈ ਨਾ, ਡਾਕਟਰ ਸਾਹਿਬ ਆ ਗਏ, ਫਿਰ ਉਹ ਕਹਿੰਦੇ ਵੀ ਤੁਸੀਂ ਕਿਤੇ ਹੋਰ ਲਿਜਾ ਸਕਦੇ, ਵੀ ਇਹਨਾਂ ਦੇ ਜਿਹੜੀ ਹਾਰਟ ਬੀਟ ਆ ਨਾ ਉਹ 58 ਚਾਹੀਦੀ ਆ, ਹਾਂ, ਆਪਣੀ ਪਲਸ ਰੇਟ 86 ਅਤੇ ਇਹਨਾਂ ਦੇ 16 ਹੀ ਸੀ। ਅਤੇ ਗੁਰਦੁਆਰਾ ਸਾਹਿਬ ਮੈਨੂੰ ਕੁਦਰਤੀ ਗੁਰਦੁਆਰਾ ਸਾਹਿਬ ਵਾਲਿਆਂ ਦਾ ਫੋਨ ਆ ਗਿਆ, ਕਹਿੰਦੇ ਵੀ ਤੁਸੀਂ ਅੱਜ ਗੁਰੂ ਘਰ ਨਹੀਂ ਆਏ, ਵੀ ਸਰਦਾਰ ਜੀ ਕਿਉਂਕਿ ਪਾਠ ਕਰਦੇ ਹੁੰਦੇ ਸੀ ਉੱਥੇ, ਵੀ ਕਿਸੇ ਦੇ ਅਖੰਡ ਪਾਠ ਹੋਣਾ ਜਾਂ ਕੁਛ ਵੀ ਹੋਣਾ, ਇਹਨਾਂ ਨੇ ਹੈ ਨਾ ਪਾਠ ਕਰਨਾ ਹੈ, ਗ੍ਰੰਥੀਆਂ ਨੇ ਇਹਨਾਂ ਨੂੰ ਟਾਈਮ ਦੇਣਾ, ਅਤੇ ਵੀ ਤੁਸੀਂ ਸਵੇਰੇ ਜਲਦੀ, ਸਵੇਰੇ ਅਸੀਂ ਸੁਬਾਹ ਮਾਰਨਿੰਗ ਵੀ ਜਾਂਦੇ ਸੀ। ਮੈਂ ਕਿਹਾ ਵੀ ਐਂ ਕਰਕੇ ਆਹ ਗੱਲ ਹੋ ਗਈ ਵੀ ਇਸ ਤਰ੍ਹਾਂ ਅੱਜ ਲੈ ਕੇ ਆਏ ਹਾਂ। ਉਹਨਾਂ ਨੇ ਅਰਦਾਸ ਕੀਤੀ ਉਹਦੀ ਸਾਰੀ ਸੰਗਤ ਦੇ ਵਿੱਚ, ਅਤੇ ਕਹਿੰਦੇ ਸਾਨੂੰ ਵੀ ਮਾੜਾ ਜਿਹਾ ਪਤਾ ਲੱਗਿਆ ਸੀ, ਵੀ ਅਸੀਂ ਕਿਹਾ ਚੱਲ ਪੁੱਛ ਲਈਏ। ਦੇਖ ਲਓ, ਇੱਕ ਹਫ਼ਤਾ ਉਹਨਾਂ ਨੇ ਕੀਤੀ ਆ, 5 ਦਿਨ ਲਗਾਤਾਰ ਉਹਨਾਂ ਨੇ ਅਰਦਾਸ ਕੀਤੀ, ਅਤੇ ਮੈਂ ਦੱਸੇ ਵੀ ਐਂ ਕਰਕੇ ਵੀ ਉਹਨਾਂ ਦੇ ਸਟੰਟ ਨਹੀਂ ਪੈ ਰਿਹਾ, ਵੀ ਐਂ ਪ੍ਰੋਬਲਮ ਬਹੁਤ ਜ਼ਿਆਦਾ, ਵੀ ਬਲਬ ਵੀ ਲੀਕ ਹੋਇਆ। 5 ਦਿਨ ਅਰਦਾਸ, ਪੰਜਵੇਂ ਦਿਨ ਡਾਕਟਰ ਸਾਹਿਬ ਕਹਿੰਦੇ ਵੀ ਇਹਨਾਂ ਦੇ ਵੀ ਸਟੰਟ ਪੈ ਜੂਗਾ ਅੱਜ। ਇੱਕ ਨਾ ਹੋਰ ਉਹ ਮਸ਼ੀਨ ਜਿਹੀ ਹੁੰਦੀ ਉਹ ਪਾਈਪਿੰਗ, ਉਹਨੂੰ ਹਾਰਟ ਨੂੰ ਸੈੱਟ ਕਰਨ ਵਾਸਤੇ ਉਹ ਪਾਉਂਦੇ ਆ ਉਹ ਭਾਈ ਉਹਨਾਂ ਨੇ, ਹੈ ਨਾ, ਉਹ ਪਾਉਣੀ ਸੀ, ਉਹਦੇ ਬਾਅਦ ਸਟੰਟ ਪੈਣਾ ਸੀ, ਕਿਉਂਕਿ ਉਹ ਹਾਰਟ ਨੂੰ ਸਪੋਰਟ ਦੇਣ ਵਾਸਤੇ ਉਹ ਨਵੀਂ ਟੈਕਨੋਲੋਜੀ ਆਈ ਹੈ ਕੋਈ। ਅਤੇ ਚਲੋ ਜੀ, ਉਹ ਵੀ ਸੈੱਟ ਹੋ ਗਏ। ਫਿਰ ਉਹ ਜਦੋਂ ਕੱਢਣੀ ਸੀ, ਫਿਰ ਮੈਂ ਬਾਬਾ ਜੀ ਨੂੰ ਫੋਨ ਕੀਤਾ, ਬਾਬਾ ਜੀ ਅੱਜ ਕੱਢਣੀ ਆ, ਮੈਨੂੰ ਡਾਕਟਰ ਸਾਹਿਬ ਨੇ ਬੁਲਾਇਆ ਸੀਗਾ। ਉਹ ਕਹਿੰਦੇ ਵੀ ਉਹ ਵੈਂਟੀਲੇਟਰ 'ਤੇ ਵੀ ਇਹਨਾਂ ਨੂੰ ਕਰਨਾ ਪੈ ਸਕਦਾ ਕਈ ਵਾਰ, ਜੇ ਹਾਰਟ ਬੀਟ ਇੱਕਦਮ ਫੇਰ ਉਹ ਹੋ ਗਈ, ਤੇਜ਼ ਹੋ ਗਈ ਜਾਂ ਜਮਾਂ ਹੀ ਬੰਦ ਹੋ ਗਈ, ਹੈ ਨਾ, ਦੋਨੇ ਕੰਮ ਹੋ ਸਕਦੇ, ਵੀ ਤੁਸੀਂ ਵੀ ਭਾਈ ਮੈਥੋਂ ਲਿਖ ਕੇ ਲੈ ਲਿਆ, ਸਾਈਨ ਕਰਾ ਲਏ, ਹੈ ਨਾ। ਉਹਨਾਂ ਨਾਲ ਇਹ ਹੁੰਦਾ ਵੀ ਜੇ ਕੋਈ ਪ੍ਰੋਬਲਮ ਆ ਗਈ ਵੀ ਸਾਡੇ 'ਤੇ ਨਾ ਆਵੇ, ਵੀ ਅਸੀਂ ਇਹਨਾਂ ਨੂੰ ਕਿਹਾ ਸੀ। ਚਲੋ ਜੀ, ਅਤੇ ਅਰਦਾਸ ਕੀਤੀ, ਉਹਨਾਂ ਨੇ ਵੀ ਕੀਤੀ, ਮੈਂ ਵੀ ਕੀਤੀ, ਪਰਮਾਤਮਾ ਸੱਚੇ ਪਾਤਸ਼ਾਹ ਮੇਰੀ ਧੀ ਨੂੰ ਅਸੀਸ, ਸਾਰਿਆਂ ਨੇ ਅਰਦਾਸ ਕੀਤੀ ਅਤੇ ਵਧੀਆ ਠੀਕ ਹੋ ਗਏ। ਡਾਕਟਰ ਸਾਹਿਬ ਕਹਿੰਦੇ ਠੀਕ ਆ, ਹੁਣ ਇਹ ਠੀਕ ਹੈ। 13ਵੇਂ, 12ਵੇਂ, 13ਵੇਂ ਦਿਨ ਛੁੱਟੀ ਮਿਲ ਗਈ। ਅਰਦਾਸ ਤਾਂ ਇੰਨੀ ਤਾਕਤ ਹੈ। ਆਪਾਂ ਕੋਈ ਵੀ ਕੰਮ ਕਰਨਾ, ਐਵੇਂ ਤਾਂ ਨਹੀਂ ਆਪਾਂ ਕਹਿੰਦੇ ਵੀ ਅਰਦਾਸ ਕਰਕੇ ਤੁਰੋ, ਕੰਮ ਆਪਣਾ ਹੋ ਜਾਂਦਾ, ਠੀਕ ਆ।
ਤੇ ਪਰਮਾਤਮਾ ਦਾ ਨਾਮ ਬਹੁਤ ਵੱਡੀ ਚੀਜ਼ ਆ। ਗੁਰਦੁਆਰਾ ਸਾਹਿਬ ਆਪਾਂ ਕਿਉਂ ਜਾਂਦੇ ਹਾਂ? ਕਿਉਂਕਿ ਉੱਥੇ ਸੰਗਤ ਹੁੰਦੀ ਹੈ। ਸੰਗਤ ਆਏਂ ਆ ਵੀ ਕਈ ਇਹੋ ਜਿਹੀਆਂ ਗੁਰਮੁਖ ਰੂਹਾਂ ਹੁੰਦੀਆਂ ਵੀ ਕਿਸੇ ਨਾ ਕਿਸੇ ਦੀ ਅਰਦਾਸ ਲੱਗ ਜਾਂਦੀ ਹੈ, ਠੀਕ ਹੈ। ਸੰਗਤ ਦੇ ਦਰਸ਼ਨ ਇੱਕ ਪਰਮਾਤਮਾ ਦੇ ਦਰਸ਼ਨ ਕਰਨੇ ਆ। ਤੇ ਸੰਗਤ ਬਹੁਤ, ਕਿਉਂਕਿ ਉੱਥੇ ਗੁਰੂ ਘਰ ਦੇ ਵਿੱਚ ਨਾ ਕੋਈ ਕਿਸੇ ਦੇ ਉੱਥੇ ਬੈਠਿਆਂ ਦੇ ਕਿਸੇ ਦੇ ਪਾਪ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਉਸ ਟਾਈਮ ਉਹ ਨਾ ਪਰਮਾਤਮਾ ਦੇ ਅੰਦਰ ਧਿਆਨ ਸਮਝ ਲਓ ਹੁੰਦੀ ਹੈ। ਤੇ ਵੀ ਸੰਗਤ ਹੁੰਦੀ ਹੈ, ਕਿਉਂਕਿ ਜਿਹੜੇ ਵੀ ਉਹ ਗੁਰੂ ਘਰ ਆਉਂਦੇ ਆ ਗੁਰਦੁਆਰਾ ਸਾਹਿਬ, ਉਹ ਸ਼ਰਧਾ ਨਾਲ ਹੀ ਆਉਂਦੇ ਆ, ਹਨਾ। ਊਂ ਤਾਂ ਕੋਈ ਆ ਨਹੀਂ ਜਾਂਦਾ ਵੀ ਉੱਠਿਆ ਸੁੱਤਾ ਉੱਠਿਆ, ਉੱਠ ਕੇ ਪਾਣੀ ਪੀਤਾ ਤੇ ਮੂੰਹ ਧੋਤਾ ਤੁਰ ਪਿਆ। ਉਹ ਪੂਰੀ ਮਰਜ਼ਾਦਾ ਨਾਲ ਆਉਂਦੇ ਆ, ਸ਼ਰਧਾ ਨਾਲ ਆਉਂਦੇ ਆ, ਹਨਾ। ਇਸ ਕਰਕੇ ਅਰਦਾਸ, ਜਦੋਂ ਸੰਗਤ ਅਰਦਾਸ ਦੇ ਵਿੱਚ ਖੜ੍ਹਦੀ, ਉਦੋਂ ਸ਼ਰਧਾ ਨਾਲ ਖੜ੍ਹਦੀ ਆ ਉਦੋਂ, ਹਨਾ। ਤੇ ਅਰਦਾਸ 'ਚ ਬਹੁਤ ਵੱਡੀ ਤਾਕਤ ਹੈ। ਮੈਂ ਤਾਂ ਆਪ ਪਤਰਿਆ ਹੋਇਆ, ਮੇਰੇ ਨਾਲ ਤਾਂ ਹੋਈ ਆ। ਤੇ ਜਦੋਂ ਕੱਲ੍ਹ ਸਾਰਾ ਪੰਜਾਬ ਹੀ ਅਰਦਾਸਾਂ ਕਰਨ ਲੱਗ ਗਿਆ ਸੀ ਨਾ, ਤੇ ਮੈਂ ਤਾਂ ਉਦੋਂ ਸਮਝੀ, ਮੈਂ ਕਿਹਾ ਲੈ ਵੀ ਹੁਣ ਇਹਨੂੰ ਮੋੜ ਪੈ ਜਾਣਾ, ਕਿਉਂਕਿ ਅਰਦਾਸ ਬਹੁਤ ਵੱਡੀ ਚੀਜ਼। ਸਭ ਤੋਂ ਪਹਿਲਾਂ ਉਹਦੇ ਪਿੰਡ 'ਚ ਅਰਦਾਸ ਕੀਤੀ, ਜਿੱਥੋਂ ਜਿਹੜਾ ਉਹਦਾ ਪਿੰਡ ਆ। ਤੇ ਚਲੋ ਪਰਮਾਤਮਾ ਆਪਾਂ ਫਿਰ, ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿੰਦੀ, ਸੱਚੇ ਪਾਤਸ਼ਾਹ ਮਹਾਰਾਜ ਵੀ ਵਿਚਾਰੇ ਨੂੰ ਤੰਦਰੁਸਤ ਕਰ ਦਿਓ।